ਹਾਂਜੀ ਸਟੂਡੈਂਟਸ, ਸਤਿ ਸ਼੍ਰੀ ਅਕਾਲ, ਨਮਸਕਾਰ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ YouTube channel MSW Study for Job ਦੇ ਵਿੱਚ ਮੈਂ ਮਨਪ੍ਰੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੁਰਾਣੇ ਹੋ ਤਾਂ ਲਾਈਕ ਸ਼ੇਅਰ ਕਰ ਲਓ। ਇੱਕ ਵਾਰ ਕਮੈਂਟ ਕਰਕੇ ਜਰੂਰ ਦੱਸਣਾ ਕਿ ਆਵਾਜ਼ ਤੇ ਵੀਡੀਓ ਕਲੀਅਰ ਹੈ। ਜੇ ਆਵਾਜ਼ ਤੇ ਵੀਡੀਓ ਕਲੀਅਰ ਹੈ, ਅਸੀਂ ਕਲਾਸ ਨੂੰ ਸ਼ੁਰੂ ਕਰਦੇ ਹਾਂ। ਜਿੰਨੇ ਜਾਣੇ ਕਲਾਸ ਵਿੱਚ ਪ੍ਰੈਜ਼ੈਂਟ ਹੈ, ਪਹਿਲਾਂ ਤਾਂ ਸਾਰੇ ਜਾਣੇ ਕਲਾਸ ਨੂੰ ਲਾਈਕ ਕਰ ਦਿਓ, ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਕਰ ਲਓ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, very good evening to all. ਠੀਕ ਹੈ, ਅੱਜ ਸਾਡੀ ਕਲਾਸ ਜਿਹੜੀ ਅਸੀਂ PSTET ਤੇ CTET paper 2 SST ਵਾਲਿਆਂ ਲਈ ਪੋਲੀਟੀਕਲ ਦੀ ਲਗਾਉਂਦੇ ਆ, ਉਹਦਾ ਤੀਸਰਾ ਦਿਨ ਹੈ। ਠੀਕ ਹੈ, ਸੋ ਮਹੱਤਵਪੂਰਨ ਕਲਾਸ ਹੋਏਗੀ, ਮਹੱਤਵਪੂਰਨ ਪ੍ਰਸ਼ਨ ਹੋਣਗੇ। ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਜ਼ਰੂਰੀ ਇਨਫੋਰਮੇਸ਼ਨ ਹੈ ਤੁਹਾਡੇ ਵਾਸਤੇ ਕਿ PSTET ਜਿਨ੍ਹਾਂ ਨੇ ਪੇਪਰ 1 ਦੇਣਾ, PSTET ਜਿਨ੍ਹਾਂ ਨੇ ਪੇਪਰ 2 ਦੇਣਾ, ਠੀਕ ਹੈ, ETT ਵਾਲਿਆਂ ਲਈ ਤੇ BEd ਵਾਲਿਆਂ ਲਈ ਜਿੰਨੇ ਵੀ ਕੋਰਸ ਹੈ PSTET ਦੇ ਪੇਪਰ 1, ਪੇਪਰ 2 ਦੇ, ਹਰ ਇੱਕ ਕੋਰਸ ਉੱਤੇ 28 ਦਸੰਬਰ ਤੱਕ ਮੈਰੀ ਕ੍ਰਿਸਮਸ ਦੇ ਮੌਕੇ ਤੇ ਤੁਹਾਨੂੰ ਹਰ ਕੋਰਸ ਉੱਤੇ 25% ਦਾ ਜਿਹੜਾ ਡਿਸਕਾਊਂਟ ਹੈ ਉਹ ਮਿਲ ਰਿਹਾ। ਇਸ ਡਿਸਕਾਊਂਟ ਦਾ ਬੈਨੀਫਿਟ ਲੈਣਾ ਤਾਂ ਤੁਸੀਂ ਕੀ ਕਰਨਾ ਹੈ, MSW study app ਨੂੰ ਇੰਸਟਾਲ ਕਰਨਾ ਪਲੇ ਸਟੋਰ ਦੇ ਵਿੱਚੋਂ ਤੇ ਤੁਹਾਨੂੰ ਜਿਹੜਾ ਆ ਆਫਰ ਦਾ ਬੈਨੀਫਿਟ ਮਿਲੇਗਾ। ਸਿਰਫ ਵੈਲਿਡ ਹੈ 28 ਦਸੰਬਰ ਤੱਕ। ਠੀਕ ਹੈ ਬਈ। ਇਸ ਤੋਂ ਇਲਾਵਾ ਜੇਕਰ ਅਜੇ ਤੱਕ ਤੁਸੀਂ ਸੋਚ ਹੀ ਰਹੇ ਹੋ, ਵੇਟ ਕਰਦੇ ਸੀਗੇ ਕਿ ਆਫਰ ਦੇ ਵਿੱਚ, ਡਿਸਕਾਊਂਟ ਵਿੱਚ ਪੇਡ ਕੋਰਸ ਲਵਾਂਗੇ, ਤੁਹਾਡੇ ਕੋਲ ਸੁਨਹਿਰੀ ਮੌਕਾ ਹੈ, ਠੀਕ ਹੈ। ETT ਵਾਲਿਆਂ ਲਈ, ਜਿਨ੍ਹਾਂ ਨੇ ਪੇਪਰ 1 ਦੇਣਾ, ਉਹਨਾਂ ਲਈ ਵੀ 25% ਡਿਸਕਾਊਂਟ ਹੈ, 28 ਦਸੰਬਰ ਤੱਕ ਵੈਲਿਡ ਹੈ। ਮਤਲਬ ਕਿ ਤੁਸੀਂ 28 ਤਰੀਕ ਤੱਕ ਇਹ ਜਿਹੜਾ ਆਫਰ ਹੈ, ਇਹਦਾ ਬੈਨੀਫਿਟ ਲੈ ਸਕਦੇ ਹੋ। ਬਾਅਦ ਵਿੱਚ ਤਾਂ ਤੁਹਾਨੂੰ ਪੂਰਾ ਹੀ ਕੋਰਸ ਫੁੱਲ ਫੀਸ ਵਿੱਚ ਮਿਲੇਗਾ, ਹੁਣ ਤੁਹਾਨੂੰ ਡਿਸਕਾਊਂਟ ਮਿਲ ਰਿਹਾ, ਠੀਕ ਹੈ। ਨੈਕਸਟ ਆ ਜਾਓ। ਇਹ ਜਿਹੜੇ ਪੇਡ ਕੋਰਸ ਹੋਣ ਜਾ ਰਹੇ, ਇਹਨਾਂ ਦੀ 1 ਸਾਲ ਦੀ ਵੈਲਿਡਿਟੀ ਹੋਏਗੀ, ਠੀਕ ਹੈ। ਸਾਰੇ ਕੋਰਸ ਜਿੰਨੇ ਵੀ ਹੈ, 1 ਸਾਲ ਦੀ ਵੈਲਿਡਿਟੀ ਹੋਏਗੀ ਪੇਡ ਕੋਰਸ ਦੀ। ਦੂਸਰੀ ਗੱਲ ਇਹ, ਚਾਹੇ ਤੁਸੀਂ ਪੇਪਰ 1 ਦੇਣਾ, ਚਾਹੇ ਪੇਪਰ 2 ਦੇਣਾ, ਚਾਹੇ ਦੇਣਾ ਪੇਪਰ, ਠੀਕ ਹੈ, PSTET paper 1 ਦੇਣਾ, ਚਾਹੇ PSTET paper 2 ਦੇਣਾ, ਦੋਨਾਂ ਪੇਪਰਾਂ ਦੀ CDP Punjabi ਤੇ ਇੰਗਲਿਸ਼ ਸੇਮ ਹੈ, ਪੈਟਰਨ ਸਿਲੇਬਸ ਸੇਮ ਹੈ। ਜੇ ਤੁਸੀਂ ਸਿਰਫ ਤਿੰਨ ਇਹੀ ਸਬਜੈਕਟ ਪੜ੍ਹਨੇ ਆ ਤਾਂ 1399 ਰੁਪਏ ਦੇ ਵਿੱਚ ਮਿਲਣਗੇ ਤੁਹਾਨੂੰ, ਪਰ ਮੈਰੀ ਕ੍ਰਿਸਮਸ ਦੇ ਮੌਕੇ ਤੇ ਤੁਹਾਨੂੰ ਇਹਦੇ ਉੱਪਰ ਵੀ ਡਿਸਕਾਊਂਟ ਹੈ 25%, 25% ਦਾ। ਕਦੋਂ ਤੱਕ? 28 ਦਸੰਬਰ ਤੱਕ ਤੁਸੀਂ ਇਸ ਡਿਸਕਾਊਂਟ ਦਾ ਬੈਨੀਫਿਟ ਲੈ ਸਕਦੇ ਹੋ। ਫ੍ਰੀ ਕਲਾਸਾਂ ਦੇ ਨਾਲ ਨਾਲ ਤੁਸੀਂ ਫ੍ਰੀ ਕਲਾਸਾਂ ਡੇਲੀ ਦੇਖਣਾ ਚਾਹੁੰਦੇ ਹੋ ਤੇ ਟੈਲੀਗ੍ਰਾਮ ਨੂੰ ਜੁਆਇਨ ਕਰ ਲਓ। MSW study ਸਾਡੇ ਟੈਲੀਗ੍ਰਾਮ ਚੈਨਲ ਦਾ ਨੇਮ ਹੈ। ਟੈਲੀਗ੍ਰਾਮ ਤੇ ਮੌਕ ਟੈਸਟ ਹੋਣਗੇ ਤੇ ਟੈਲੀਗ੍ਰਾਮ ਤੇ ਹੀ ਤੁਹਾਨੂੰ PDF notes ਜਿਹੜੇ ਮਿਲਣਗੇ, ਠੀਕ ਹੈ। ਇਸ ਤੋਂ ਇਲਾਵਾ ਜਿਨ੍ਹਾਂ ਨੇ ਵੀ ਅਜੇ ਤੱਕ WhatsApp group ਨੂੰ ਜੁਆਇਨ ਨਹੀਂ ਕੀਤਾ ਵੀ WhatsApp ਨੂੰ ਜੁਆਇਨ ਕਰ ਲਓ। WhatsApp ਨੂੰ ਕਿਵੇਂ ਜੁਆਇਨ ਕਰਨਾ? ਆਪਣਾ name, subject, district, gender, male ਹੋ ਜਾਂ ਫੀਮੇਲ, ਸਾਨੂੰ ਲਿਖ ਕੇ ਸੈਂਡ ਕਰੋ, ਅਸੀਂ ਤੁਹਾਨੂੰ WhatsApp group ਵਿੱਚ ਜੁਆਇਨ ਕਰ ਲਾਂਗੇ। ਕੋਈ ਵੀ ਇਨਫੋਰਮੇਸ਼ਨ ਲੈਣੀ ਹੈ, ਜੋ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਇਸ ਨੰਬਰ ਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, ਠੀਕ ਹੈ। ਪ੍ਰਸ਼ਨ ਨੰਬਰ 1 ਤੇ ਆ ਜਾਓ। ਸ਼ਾਬਾਸ਼। ਕਲਾਸ ਨੂੰ ਲਾਈਕ ਸ਼ੇਅਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀ ਕਲਾਸ ਤੁਹਾਨੂੰ ਕਿਵੇਂ ਦੀ ਲੱਗੀ ਹੈ, ਠੀਕ ਹੈ। ਪ੍ਰਸ਼ਨ ਨੰਬਰ 1 ਤੇ ਆ ਜਾਓ। ਹੇਠ ਲਿਖੇ ਸ਼ਬਦਾਂ ਵਿੱਚੋਂ ਕਿਹੜੇ-ਕਿਹੜੇ ਸ਼ਬਦ ਮੂਲ ਸੰਵਿਧਾਨ ਦੀ ਪ੍ਰਸਤਾਵਨਾ ਵਿੱਚ ਨਹੀਂ ਸਨ? ਕਹਿਣ ਦਾ ਭਾਵ ਕਿ ਮੂਲ ਸੰਵਿਧਾਨ ਕੀ ਹੈ ਕਿ ਸਟਾਰਟਿੰਗ ਦੇ ਵਿੱਚ ਨਹੀਂ ਸੀ, ਠੀਕ ਹੈ। ਪ੍ਰਸ਼ਨ ਨੰਬਰ 1 ਪਾ ਕੇ ਆਨਸਰ ਕਰਨਾ ਹੈ। ਸ਼ਾਬਾਸ਼। ਧਰਮ ਨਿਰਪੱਖ, ਸਮਾਜਵਾਦ, ਅਖੰਡਤਾ ਕਿ ਉਪਰੋਕਤ ਸਾਰੇ? ਬਿਲਕੁਲ, ਜਿਨ੍ਹਾਂ ਨੇ ਡੀ ਆਨਸਰ ਕੀਤਾ ਉਹਨਾਂ ਦਾ ਆਨਸਰ ਰਾਈਟ ਹੈ। ਮੂਲ ਸੰਵਿਧਾਨ ਦੀ ਜਿਹੜੀ ਪ੍ਰੀਐਮਬਲ ਸੀਗੀ, ਉਹਦੇ ਵਿੱਚ ਧਰਮ ਨਿਰਪੱਖਤਾ, ਸਮਾਜਵਾਦ ਤੇ ਅਖੰਡਤਾ ਜਿਹੜੇ ਸ਼ਬਦ ਨਹੀਂ ਸਨ, ਇਹ ਬਾਅਦ ਵਿੱਚ ਐਡ ਕੀਤੇ ਗਏ। ਕਿਹੜੀ ਸੋਧ ਹੋਈ, ਕਦੋਂ ਹੋਈ, ਇਹ ਤੁਹਾਨੂੰ ਹੁਣ ਪਤਾ ਲੱਗੇਗਾ, ਠੀਕ ਹੈ। ਪ੍ਰਸ਼ਨ ਨੰਬਰ 2, ਧਰਮ ਨਿਰਪੱਖਤਾ, ਸਮਾਜਵਾਦ ਅਤੇ ਅਖੰਡਤਾ ਸ਼ਬਦ ਜਿਹੜੇ ਮੂਲ ਸੰਵਿਧਾਨ ਦੀ ਪ੍ਰਸਤਾਵਨਾ ਵਿੱਚ ਨਹੀਂ ਸਨ, ਪ੍ਰਸਤਾਵਨਾ ਵਿੱਚ ਕਦੋਂ ਜੋੜੇ ਗਏ? ਪ੍ਰਸ਼ਨ ਨੰਬਰ 2, ਪ੍ਰਸ਼ਨ ਨੰਬਰ 2 ਪਾ ਕੇ ਆਨਸਰ ਕਰਨਾ ਹੈ, ਕਦੋਂ ਜੋੜੇ ਗਏ ਸੀ?
42ਵੀਂ ਸੋਧ 1976 ਅਨੁਸਾਰ, 74ਵੀਂ ਸੋਧ 1986, 86ਵੀਂ ਸੋਧ 2001 ਕਿ ਉਪਰੋਕਤ ਕੋਈ ਵੀ ਨਹੀਂ? ਸ਼ਾਬਾਸ਼। ਪ੍ਰਸ਼ਨ ਨੰਬਰ 2 ਬਹੁਤ ਮਹੱਤਵਪੂਰਨ ਪ੍ਰਸ਼ਨ ਹੈ। ਸ਼ਾਬਾਸ਼ ਜੋਤੀ ਬਡਿਆਲ, ਵੈਰੀ ਗੁੱਡ। ਹਾਂਜੀ, ਕਲਾਸ ਵਧੀਆ ਚੱਲ ਰਹੀ ਹੈ? ਕੋਈ ਦਿੱਕਤ ਤਾਂ ਨਹੀਂ ਆ ਰਹੀ? ਕੋਈ ਨੈਟਵਰਕ ਇਸ਼ੂ ਤਾਂ ਨਹੀਂ ਆ ਰਿਹਾ? ਬਿਲਕੁਲ, ਜਿਨ੍ਹਾਂ ਨੇ ਇਹ ਆਨਸਰ ਕੀਤਾ, 42ਵੀਂ ਸੋਧ ਜਿਹੜੀ ਹੋਈ ਸੀ, 42ਵੀਂ ਸੋਧ 1976 ਦੇ ਵਿੱਚ ਜਿਹੜੀ ਹੋਈ ਸੀਗੀ, ਉਦੋਂ ਸੰਵਿਧਾਨ ਦੀ ਪ੍ਰੀਐਮਬਲ ਵਿੱਚ, ਪ੍ਰਸਤਾਵਨਾ ਵਿੱਚ ਧਰਮ ਨਿਰਪੱਖਤਾ, ਸਮਾਜਵਾਦ ਤੇ ਅਖੰਡਤਾ ਜਿਹੜੇ ਸ਼ਬਦ ਹੈ ਜੋੜੇ ਗਏ ਸੀ, ਯਾਦ ਰੱਖਿਓ। ਨੈਕਸਟ ਆ ਜੋ ਪ੍ਰਸ਼ਨ ਨੰਬਰ 3 ਉੱਤੇ। ਸੰਵਿਧਾਨ ਦੀ 42ਵੀਂ ਸੋਧ 1976 ਨੂੰ ਕੀ ਕਿਹਾ ਜਾਂਦਾ? ਬਹੁਤ ਮਹੱਤਵਪੂਰਨ ਪ੍ਰਸ਼ਨ, ਬਹੁਤ ਵਾਰ ਪੇਪਰ ਦੇ ਵਿੱਚ ਆਇਆ ਹੈ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ, ਚਾਹੇ ਤੁਸੀਂ ਮਾਸਟਰ ਕੈਡਰ SST ਦੇ ਸਟੂਡੈਂਟ ਹੋ, ਚਾਹੇ ਤੁਸੀਂ PSTET 2 SST ਵਾਲੇ ਸਟੂਡੈਂਟ ਹੋ। ਪ੍ਰਸ਼ਨ ਨੰਬਰ 3, ਮੂਲ ਸੰਵਿਧਾਨ ਕਹਿੰਦੇ ਆ ਇਹਨੂੰ, ਸੰਵਿਧਾਨ ਦੀ ਪ੍ਰਸਤਾਵਨਾ ਕਹਿੰਦੇ ਆ, ਲਘੂ ਸੰਵਿਧਾਨ ਕਹਿੰਦੇ ਆ ਕਿ ਸੰਵਿਧਾਨ ਦੀ ਕੁੰਜੀ ਕਹਿੰਦੇ ਆ? 42ਵੀਂ ਸੋਧ ਜਿਹੜੀ 1976 ਨੂੰ ਹੋਈ ਸੀ, ਜਦੋਂ ਧਰਮ ਨਿਰਪੱਖਤਾ, ਸਮਾਜਵਾਦ ਤੇ ਅਖੰਡਤਾ ਸ਼ਬਦ ਜੋੜੇ ਗਏ ਸੀ ਪ੍ਰੀਐਮਬਲ ਦੇ ਵਿੱਚ, ਉਦੋਂ ਦੀ ਗੱਲ ਹੋ ਰਹੀ ਹੈ। ਹਾਂਜੀ, ਇਹ ਵਾਲੀ ਸੋਧ ਨੂੰ ਕੀ ਕਹਿੰਦੇ ਆ? 42ਵੀਂ ਸੋਧ ਨੂੰ, ਇਹਨੂੰ ਬੋਲਿਆ ਜਾਂਦਾ ਹੈ ਲਘੂ ਸੰਵਿਧਾਨ। ਜਿਨ੍ਹਾਂ ਨੇ ਸੀ ਆਨਸਰ ਕੀਤਾ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ, ਸ਼ਾਬਾਸ਼। ਪ੍ਰਸ਼ਨ ਨੰਬਰ 4 ਤੇ ਆ ਜਾਓ। ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਲਈ ਕਿੰਨੇ ਕੇਸ ਦਰਜ ਕੀਤੇ ਗਏ? ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਲਈ ਕਿੰਨੇ ਕੇਸ ਦਰਜ ਕੀਤੇ ਗਏ ਸੀ? 4, 3, 2 ਕਿ 1? ਬਹੁਤ ਮਹੱਤਵਪੂਰਨ ਪ੍ਰਸ਼ਨ ਹੈ ਬਈ। ਸ਼ਾਬਾਸ਼। ਹਾਂਜੀ, ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਲਈ ਜਿਹੜੇ ਕੁੱਲ ਕੇਸ ਹੋਏ ਸੀ, ਉਹ ਹੋਏ ਸੀ 2। ਕਿਹੜੇ ਕਿਹੜੇ ਹੋਏ ਸੀ? ਆਜੋ ਹੁਣੇ ਅਸੀਂ ਕਰ ਲੈਂਦੇ ਹਾਂ। ਸੰਵਿਧਾਨ ਦੀ ਪ੍ਰਸਤਾਵਨਾ ਲਈ ਦੋ ਕਿਹੜੇ ਕਿਹੜੇ ਕੇਸ ਦਰਜ ਕੀਤੇ ਗਏ ਸੀ? ਬੀਰੂ ਬੇਰੀ ਕੇਸ, ਕੇਸ਼ਵਾਨੰਦ ਭਾਰਤੀ ਕੇਸ, ਉਪਰੋਕਤ ਦੋਵੇਂ ਕਿ ਉਪਰੋਕਤ ਕੋਈ ਵੀ ਨਹੀਂ? ਸ਼ਾਬਾਸ਼।
ਸੋ ਜਿਨ੍ਹਾਂ ਨੇ ਆਨਸਰ ਕੀਤਾ ਹੈ ਆਪਸ਼ਨ ਸੀ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਬੀਰੂਬੇਰੀ ਕੇਸ ਤੇ ਕੇਸ਼ਵਾਨੰਦ ਭਾਰਤੀ ਕੇਸ ਜਿਹੜੇ ਹੈ, ਇਹ ਸੰਵਿਧਾਨ ਦੀ ਪ੍ਰਸਤਾਵਨਾ ਲਈ ਦਰਜ ਕੀਤੇ ਗਏ ਸੀ। ਠੀਕ ਹੈ, ਇਹ ਕੇਸ ਕੀ ਕੇਸ ਜਿਹੜਾ ਪ੍ਰਸਤਾਵਨਾ ਲਈ ਕੀਤਾ ਗਿਆ ਸੀ 1960 ਦੇ ਵਿੱਚ। ਠੀਕ ਹੈ, ਹਾਂਜੀ, ਬੀਰੂਬੇਰੀ ਕੇਸ ਜਿਹੜਾ ਪ੍ਰਸਤਾਵਨਾ ਲਈ ਹੋਇਆ ਸੀ, ਉਹ ਹੋਇਆ ਸੀ 1960 ਦੇ ਵਿੱਚ। ਨੈਕਸਟ ਦੇਖੋ ਪ੍ਰਸ਼ਨ ਨੰਬਰ 7, ਕਿਸ ਕੇਸ ਦੇ ਤਹਿਤ ਪ੍ਰਸਤਾਵਨਾ ਨੂੰ ਭਾਰਤੀ ਸੰਵਿਧਾਨ ਦਾ ਹਿੱਸਾ ਮੰਨਿਆ ਗਿਆ? ਪ੍ਰਸ਼ਨ ਨੰਬਰ 7 ਤੇ ਆ ਜਾਓ। ਹਾਂਜੀ, ਹੁਣ ਦੱਸੋ ਵੀ ਕਲਾਸ ਕਲੀਅਰ ਚੱਲ ਰਹੀ ਹੈ? ਹੁਣ ਤਾਂ ਨਹੀਂ ਕੋਈ ਪ੍ਰੋਬਲਮ ਆ ਰਹੀ? ਨੈਟਵਰਕ ਇਸ਼ੂ ਕਈ ਵਾਰ ਹੋ ਜਾਂਦਾ ਹੈ। ਪ੍ਰਸ਼ਨ ਨੰਬਰ 7, ਕਿਸ ਕੇਸ ਦੇ ਤਹਿਤ ਪ੍ਰਸਤਾਵਨਾ ਨੂੰ ਭਾਰਤੀ ਸੰਵਿਧਾਨ ਦਾ ਹਿੱਸਾ ਨਹੀਂ ਮੰਨਿਆ ਗਿਆ? ਕੇਸ਼ਵਾਨੰਦ ਭਾਰਤੀ ਕੇਸ, ਬੀਰੂਬੇਰੀ ਕੇਸ, ਉਪਰੋਕਤ ਦੋਵੇਂ ਕਿ ਉਪਰੋਕਤ ਕੋਈ ਵੀ ਨਹੀਂ? ਬੀਰੂਬੇਰੀ ਕੇਸ ਕਦੋਂ ਹੋਇਆ ਸੀ? 1960 ਵਿੱਚ। ਇਹ ਜਿਹੜਾ 1960 ਵਿੱਚ ਬੀਰੂਬੇਰੀ ਕੇਸ ਹੋਇਆ ਨਾ, ਇਹ ਨਹੀਂ ਮੰਨਦਾ। ਇਹ ਕਹਿੰਦਾ ਪ੍ਰਸਤਾਵਨਾ ਸੰਵਿਧਾਨ ਦਾ ਹਿੱਸਾ ਨਹੀਂ ਹੋਏਗੀ। ਦੋ ਕੇਸ ਹੋਏ ਸੀ ਟੋਟਲ, ਬੀਰੂਬੇਰੀ ਕੇਸ ਤੇ ਕੇਸ਼ਵਾਨੰਦ ਭਾਰਤੀ ਕੇਸ। ਬੀਰੂਬੇਰੀ ਕੇਸ ਜਿਹੜਾ 1960 ਵਿੱਚ ਹੁੰਦਾ, ਇਹ ਕਹਿੰਦਾ ਪ੍ਰਸਤਾਵਨਾ ਪ੍ਰੀਐਮਬਲ ਸੰਵਿਧਾਨ ਦਾ ਹਿੱਸਾ ਨਹੀਂ ਹੋਏਗੀ, ਪਰ ਕੇਸ਼ਵਾਨੰਦ ਭਾਰਤੀ ਕੇਸ ਕਹਿੰਦਾ ਪ੍ਰਸਤਾਵਨਾ ਸੰਵਿਧਾਨ ਦਾ ਹਿੱਸਾ ਹੋਣੀ ਚਾਹੀਦੀ ਹੈ। ਇਹ ਜਿਹੜਾ ਕੇਸ਼ਵਾਨੰਦ ਭਾਰਤੀ ਕੇਸ ਹੈ, ਜਿਸ ਦੇ ਤਹਿਤ ਪ੍ਰਸਤਾਵਨਾ ਭਾਰਤੀ ਸੰਵਿਧਾਨ ਦਾ ਹਿੱਸਾ ਮੰਨਿਆ ਗਿਆ ਸੀ, ਇਹ ਕਦੋਂ ਹੋਇਆ? ਬੀਰੂਬੇਰੀ 1960 ਵਿੱਚ ਹੋਇਆ, ਜਿਹੜਾ ਕੇਸ ਕਹਿੰਦਾ ਸੀ ਪ੍ਰਸਤਾਵਨਾ ਪ੍ਰੀਐਮਬਲ ਸੰਵਿਧਾਨ ਦਾ ਹਿੱਸਾ ਨਹੀਂ ਹੋਏਗੀ, ਪਰ ਕੇਸ਼ਵਾਨੰਦ ਭਾਰਤੀ ਕੇਸ ਕਹਿੰਦਾ ਨਹੀਂ, ਪ੍ਰਸਤਾਵਨਾ ਸੰਵਿਧਾਨ ਦਾ ਹਿੱਸਾ ਹੋਣੀ ਚਾਹੀਦੀ ਹੈ, ਹੋਵੇਗੀ। ਇਹ ਕਦੋਂ ਹੋਇਆ ਸੀ? ਪ੍ਰਸ਼ਨ ਨੰਬਰ 8 ਪਾ ਕੇ ਆਨਸਰ ਕਰੋ। ਸ਼ਾਬਾਸ਼, ਸ਼ਾਬਾਸ਼, ਵੈਰੀ ਗੁੱਡ। ਪ੍ਰਸ਼ਨ ਨੰਬਰ 8 ਪਾ ਕੇ ਆਨਸਰ ਕਰਨਾ ਹੈ। ਜਿਨ੍ਹਾਂ ਨੇ ਆਨਸਰ ਕੀਤਾ, ਸ਼ਾਬਾਸ਼, ਵੈਰੀ ਗੁੱਡ। ਜਿਨ੍ਹਾਂ ਨੇ ਆਨਸਰ ਕੀਤਾ ਬਈ 1973, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ, ਸ਼ਾਬਾਸ਼। 1973 ਦੇ ਵਿੱਚ ਕੇਸ਼ਵਾਨੰਦ ਭਾਰਤੀ ਜਿਹੜਾ ਕੇਸ ਹੋਇਆ ਸੀ, ਉਹਨੇ ਕਿਹਾ ਕਿ ਪ੍ਰੀਐਮਬਲ ਜਿਹੜਾ ਭਾਰਤੀ ਸੰਵਿਧਾਨ ਦਾ ਹਿੱਸਾ ਹੋਵੇਗੀ। ਠੀਕ ਹੈ, ਨੈਕਸਟ ਪ੍ਰਸ਼ਨ ਨੰਬਰ 9, ਭਾਰਤ ਵਿੱਚ ਲੱਗਣ ਵਾਲੀ ਐਮਰਜੈਂਸੀ ਕਿਸ ਦੇਸ਼ ਤੋਂ ਲਈ ਗਈ ਹੈ? ਐਮਰਜੈਂਸੀ, ਭਾਰਤ ਵਿੱਚ ਲੱਗਣ ਵਾਲੀ ਐਮਰਜੈਂਸੀ ਕਿਸ ਦੇਸ਼ ਤੋਂ ਲਈ ਗਈ ਹੈ?
ਬਿਲਕੁਲ ਜੋਤੀ ਪਟਿਆਲ, very good. According to Kesavananda Bharati case 24 April 1973, said preamble is a part of Indian Constitution. ਬਿਲਕੁਲ, ਸ਼ਾਬਾਸ਼, ਵੈਰੀ ਗੁੱਡ। ਭਾਰਤ ਵਿੱਚ ਲੱਗਣ ਵਾਲੀ ਐਮਰਜੈਂਸੀ ਕਿਸ ਦੇਸ਼ ਤੋਂ ਲਈ ਗਈ ਹੈ ਵੀ? ਜਰਮਨੀ ਤੋਂ, ਇੰਗਲੈਂਡ ਤੋਂ, ਅਮਰੀਕਾ ਤੋਂ ਕਿ ਆਸਟ੍ਰੇਲੀਆ ਤੋਂ? ਪ੍ਰਸ਼ਨ ਨੰਬਰ 9 ਪਾ ਕੇ ਆਨਸਰ ਕਰੋ, ਸ਼ਾਬਾਸ਼। 15 ਜਾਣੇ ਕਲਾਸ ਵਿੱਚ, ਸਾਰੇ ਜਾਣੇ ਕਲਾਸ ਨੂੰ ਲਾਈਕ ਕਰਕੇ ਜਾਇਓ, ਕਮੈਂਟ ਕਰਕੇ ਲਾਸਟ ਵਿੱਚ ਜਰੂਰ ਦੱਸਿਓ ਕਲਾਸ ਕਿਵੇਂ ਦੀ ਆ। ਜਿਨ੍ਹਾਂ ਨੇ ਆਨਸਰ ਕੀਤਾ ਜਰਮਨੀ ਐਮਰਜੈਂਸੀ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਐਮਰਜੈਂਸੀ ਜਿਹੜੀ ਹੈ ਜਰਮਨੀ ਤੋਂ ਨਕਲ ਕਰਕੇ ਸੰਵਿਧਾਨ ਵਿੱਚ ਐਡ ਕੀਤੀ ਗਈ ਸੀ, ਠੀਕ ਹੈ। ਦੋਨਾਂ ਦੇ ਵਿੱਚ ਰਾਰਾ ਆਂਦਾ ਹੈ, ਜਰਮਨੀ ਦੇ ਵਿੱਚ ਵੀ ਤੇ ਐਮਰਜੈਂਸੀ ਦੇ ਵਿੱਚ ਵੀ, ਇੱਥੋਂ ਤੁਸੀਂ ਯਾਦ ਰੱਖਿਓ, ਠੀਕ ਹੈ। ਨਿਆਇਕ ਪੁਨਰ ਨਿਰੀਖਣ ਅਤੇ ਰਾਸ਼ਟਰਪਤੀ ਉੱਪਰ ਲੱਗਣ ਵਾਲਾ ਮਹਾਦੋਸ਼ ਦਾ ਮੁਕੱਦਮਾ ਕਿਸ ਦੇਸ਼ ਤੋਂ ਲਿਆ ਗਿਆ ਹੈ? ਪ੍ਰਸ਼ਨ ਨੰਬਰ 10। ਹਾਂਜੀ, ਇਹ ਸਕਿਪ ਲਿਖਿਆ ਤੁਸੀਂ, ਨਵਜੋਤ ਸੰਧੂ ਨੇ ਲਿਖਿਆ ਸਕਿਪ। ਹਾਂਜੀ, 9 ਨੰਬਰ ਦਾ ਆਨਸਰ ਆਏਗਾ ਜਰਮਨੀ। ਐਮਰਜੈਂਸੀ ਜਿਹੜੀ ਲੱਗਦੀ ਹੈ ਭਾਰਤ ਵਿੱਚ, ਉਹ ਜਰਮਨੀ ਦੀ ਨਕਲ ਕਰਕੇ ਐਡ ਹੋਈ ਸੀ ਸੰਵਿਧਾਨ ਵਿੱਚ। ਪ੍ਰਸ਼ਨ ਨੰਬਰ 10 ਤੇ ਆ ਜਾਓ। ਹਾਂਜੀ, ਕਿਰਨ ਨਿਊ ਸਟੂਡੈਂਟ ਲੱਗ ਰਹੇ ਹੋ। ਪ੍ਰਸ਼ਨ ਨੰਬਰ 10 ਪਾ ਕੇ ਆਨਸਰ ਕਰਨਾ। ਨਿਆਇਕ ਪੁਨਰ ਨਿਰੀਖਣ ਅਤੇ ਰਾਸ਼ਟਰਪਤੀ ਉੱਪਰ ਲੱਗਣ ਵਾਲਾ ਮਹਾਦੋਸ਼ ਦਾ ਮੁਕੱਦਮਾ ਕਿਸ ਦੇਸ਼ ਤੋਂ ਲਿਆ ਗਿਆ ਹੈ? ਬਹੁਤ ਮਹੱਤਵਪੂਰਨ ਪ੍ਰਸ਼ਨ ਹੈ। ਪ੍ਰਸ਼ਨ ਨੰਬਰ 10 ਪਾ ਕੇ ਆਨਸਰ ਕਰੋ। ਜਰਮਨੀ ਤੋਂ, ਰੂਸ ਤੋਂ, ਅਮਰੀਕਾ ਤੋਂ ਕਿ ਇੰਗਲੈਂਡ ਤੋਂ? ਪ੍ਰਸ਼ਨ ਨੰਬਰ 10, ਸ਼ਾਬਾਸ਼। ਬਿਲਕੁਲ, ਜਿਨ੍ਹਾਂ ਨੇ ਆਨਸਰ ਕੀਤਾ ਅਮਰੀਕਾ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਸ਼ਾਬਾਸ਼, ਵੈਰੀ ਗੁੱਡ, ਬਹੁਤ ਵਧੀਆ ਤਿਆਰੀ ਹੈ ਤੁਹਾਡੀ, ਠੀਕ ਹੈ। ਜਰਮਨੀ ਤੋਂ ਐਮਰਜੈਂਸੀ ਲਈ ਗਈ ਤੇ ਅਮਰੀਕਾ ਤੋਂ ਕੀ ਲਿਆ ਗਿਆ ਹੈ? ਇਹ ਜਿਹੜਾ ਨਿਆਇਕ ਪੁਨਰ ਨਿਰੀਖਣ ਤੇ ਰਾਸ਼ਟਰਪਤੀ ਉੱਪਰ ਜਿਹੜਾ ਮਹਾਦੋਸ਼ ਦਾ ਮੁਕੱਦਮਾ ਲੱਗਦਾ ਹੈ, ਠੀਕ ਹੈ। ਸੋ ਕਲਾਸ ਤੁਹਾਡੀ ਜਿਹੜੀ ਹਾਫ ਹੋਈ ਹੈ, ਕਲਾਸ ਨੂੰ ਕੰਟੀਨਿਊ ਤੇ ਕੰਪਲੀਟ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਮੈਰੀ ਕ੍ਰਿਸਮਸ ਤੇ ਆਫਰ ਚੱਲ ਰਿਹਾ, ਡਿਸਕਾਊਂਟ ਮਿਲ ਰਿਹਾ ਤੁਹਾਨੂੰ 25% ਦਾ ਹਰ ਇੱਕ ਕੋਰਸ ਉੱਤੇ, PSTET paper 1 ਵਾਲਿਆਂ ਲਈ ਵੀ, ਪੇਪਰ 2 ਵਾਲਿਆਂ ਲਈ ਵੀ ਫੁੱਲ ਕੋਰਸ ਉੱਤੇ ਡਿਸਕਾਊਂਟ ਹੈ। ਡਿਸਕਾਊਂਟ ਜਿਹੜਾ ਵੈਲਿਡ ਰਹੇਗਾ 28 ਦਸੰਬਰ ਤੱਕ, ਠੀਕ ਹੈ। 28 ਦਸੰਬਰ ਤੱਕ ਇਸ ਆਫਰ ਦਾ, ਡਿਸਕਾਊਂਟ ਦਾ ਤੁਸੀਂ ਬੈਨੀਫਿਟ ਲੈ ਸਕੋਗੇ।
ਨੈਕਸਟ ਆ ਜੋ ਪ੍ਰਸ਼ਨ ਨੰਬਰ 11, ਫੈਡਰਲ ਸਿਸਟਮ ਜਾਂ ਸੰਘੀ ਸਿਸਟਮ ਦੇ ਅਨੁਸਾਰ ਸ਼ਕਤੀ ਕਿੰਨੇ ਸੰਘ ਵਿੱਚ ਵੰਡੀ ਹੁੰਦੀ ਹੈ? ਫੈਡਰਲ ਸਿਸਟਮ ਕੀ ਹੁੰਦਾ? ਸ਼ਕਤੀਆਂ ਦੀ ਵੰਡ ਹੁੰਦੀ ਹੈ। ਇਹਨੂੰ ਪੰਜਾਬੀ ਦੇ ਵਿੱਚ ਸੰਘੀ ਸਿਸਟਮ ਕਹਿ ਲੈਂਦੇ ਆ। ਇਹ ਜਿਹੜੀ ਸ਼ਕਤੀ ਵੰਡੀ ਜਾਂਦੀ ਹੈ, ਕਿੰਨੇ ਸੰਘ ਵਿੱਚ ਇਹਨਾਂ ਦੀ ਵੰਡ ਹੁੰਦੀ? 3, 4, 2 ਕੀ 5? ਪ੍ਰਸ਼ਨ ਨੰਬਰ 11, ਪ੍ਰਸ਼ਨ ਨੰਬਰ 11 ਪਾ ਕੇ ਆਨਸਰ ਕਰੋ। 21 ਜਾਣੇ ਕਲਾਸ ਵਿੱਚ ਪ੍ਰੈਜ਼ੈਂਟ ਹੈ। ਪਹਿਲਾਂ ਤਾਂ ਸਾਰੇ ਜਾਣੇ ਕਲਾਸ ਨੂੰ ਲਾਈਕ ਕਰ ਲਓ, ਚੈਨਲ ਤੇ ਨਵੇਂ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਲਾਸ ਵਿੱਚ ਐਂਡ ਤੱਕ ਬਣੇ ਰਿਹਾ ਕਰੋ, ਠੀਕ ਹੈ? ਹਾਂਜੀ, ਪ੍ਰਸ਼ਨ ਨੰਬਰ 11 ਪਾ ਕੇ ਆਨਸਰ ਕਰੋ। ਸ਼ਾਬਾਸ਼, ਬਿਲਕੁਲ ਜਿਨ੍ਹਾਂ ਨੇ ਆਨਸਰ ਕੀਤਾ ਹੈ 11 ਦਾ ਸੀ, ਸੀ ਆਨਸਰ ਆਏਗਾ। ਇੱਥੇ ਆਨਸਰ ਬੀ ਸ਼ੋ ਹੋ ਰਿਹਾ, ਕੋਈ ਗੱਲ ਨਹੀਂ, ਇਹਨੂੰ ਡਾਊਟ ਵਿੱਚ ਰੱਖ ਲਓ ਤੁਸੀਂ, ਵੈਸੇ ਤਾਂ ਆਨਸਰ ਇਹਦਾ ਸੀ ਬਣਦਾ ਏ। ਨੈਕਸਟ ਦੇਖੋ, ਸੰਘੀ ਸਿਸਟਮ ਦੇ ਅਨੁਸਾਰ ਸ਼ਕਤੀ ਜਿਹੜੀ, ਬਿਲਕੁਲ ਹਾਂ ਸੀ ਆਨਸਰ ਹੀ ਆਏਗਾ। ਫੈਡਰਲ ਸਿਸਟਮ ਜਾਂ ਸੰਘੀ ਸਿਸਟਮ ਦੇ ਅਨੁਸਾਰ ਜਿਹੜੀ ਸ਼ਕਤੀ ਦੋ ਭਾਗਾਂ ਦੇ ਵਿੱਚ ਵੰਡੀ ਹੁੰਦੀ ਹੈ, ਠੀਕ ਹੈ? ਦੋ ਕਿਹੜੇ ਕਿਹੜੇ ਸੰਘਾਂ ਵਿੱਚ ਵੰਡੀ ਹੁੰਦੀ ਹੈ ਅਸੀਂ ਕਰਨਾ ਹੈ, ਠੀਕ ਹੈ? ਸੰਘੀ ਸਿਸਟਮ ਦੇ ਅਨੁਸਾਰ ਸ਼ਕਤੀ ਜਿਹੜੀ ਹੈ ਦੋ ਸੰਘਾਂ ਵਿੱਚ ਵੰਡੀ ਹੁੰਦੀ। ਇੱਥੇ ਆਨਸਰ ਬੀ ਲਿਖਿਆ ਹੋਇਆ, ਬੀ ਗਲਤ ਹੈ, ਆਨਸਰ ਤੁਸੀਂ ਸੀ ਕਰੋ, ਸੀ ਆਨਸਰ ਆਏਗਾ। ਦੋ ਭਾਗਾਂ ਵਿੱਚ, ਦੋ ਸੰਘਾਂ ਵਿੱਚ ਵੰਡੀ ਹੁੰਦੀ ਹੈ ਸੰਘੀ ਸਿਸਟਮ ਜਾਂ ਫੈਡਰਲ ਸਿਸਟਮ ਦੇ ਅਨੁਸਾਰ ਜਿਹੜੀ ਸ਼ਕਤੀ। ਤੇ ਅਗਲਾ ਪ੍ਰਸ਼ਨ ਸਾਨੂੰ ਕਲੀਅਰ ਕਰ ਦਿੰਦਾ ਹੈ, ਦੋ ਕਿਹੜੇ ਕਿਹੜੇ ਸੰਘਾਂ ਵਿੱਚ ਵੰਡੀ ਹੁੰਦੀ ਹੈ? ਲੋਕ ਸਭਾ ਤੇ ਰਾਜ ਸਭਾ ਵਿੱਚ, ਕੇਂਦਰ ਅਤੇ ਰਾਜਾਂ ਵਿੱਚ, ਲੋਕ ਸਭਾ ਤੇ ਵਿਧਾਨ ਸਭਾ ਵਿੱਚ, ਕੀ ਰਾਜਪਾਲ ਜਾਂ ਰਾਸ਼ਟਰਪਤੀ ਵਿੱਚ। ਪ੍ਰਸ਼ਨ ਨੰਬਰ 12, ਬਿਲਕੁਲ ਫੈਡਰਲ ਸਿਸਟਮ ਜਾਂ ਸੰਘੀ ਸਿਸਟਮ ਦੇ ਅਨੁਸਾਰ ਜਿਹੜੀ ਪਾਵਰ ਹੈ ਦੋ ਸੰਘਾਂ ਵਿੱਚ ਵੰਡੀ ਹੁੰਦੀ ਹੈ, ਉਹ ਹੁੰਦੀ ਹੈ ਕੇਂਦਰ ਤੇ ਰਾਜ। ਕੇਂਦਰ ਅਤੇ ਰਾਜ ਦੋ ਸੰਘਾਂ ਵਿੱਚ ਵੰਡੀ ਜਾਂਦੀ ਹੈ, ਠੀਕ ਹੈ? ਨੈਕਸਟ ਆ ਜੋ ਪ੍ਰਸ਼ਨ ਨੰਬਰ 13 ਤੇ, ਰਾਸ਼ਟਰਪਤੀ ਵਰਗੀ ਸਥਿਤੀ ਹੋਰ ਕਿਸ ਅਧਿਕਾਰੀ ਦੀ ਹੁੰਦੀ ਹੈ? ਜਮਾ ਰਾਸ਼ਟਰਪਤੀ ਵਰਗੀ ਉਹਦੀ ਸੇਮ ਉਹਨਾਂ ਵਾਸਤੇ ਉਮਰ ਸੀਮਾ ਹੈ, ਸੇਮ ਉਹਨਾਂ ਦੀ ਕੁਆਲੀਫਿਕੇਸ਼ਨ ਹੈ, ਠੀਕ ਹੈ? ਸੇਮ ਸਥਿਤੀ ਹੈ, ਸੇਮ ਪਾਵਰ ਹੈ, ਕਿਹਦੀ ਹੈ ਰਾਸ਼ਟਰਪਤੀ ਵਰਗੀ? ਪ੍ਰਸ਼ਨ ਨੰਬਰ 10, 22 ਜਾਣੇ ਆ ਕਲਾਸ ਵਿੱਚ, ਸਾਰੇ ਜਾਣੇ ਕਲਾਸ ਵਿੱਚ ਬਣੇ ਰਹੋ, ਐਂਡ ਤੱਕ ਜੁੜੇ ਰਿਹਾ ਕਰੋ ਕਲਾਸ ਵਿੱਚ। ਸ਼ਾਬਾਸ਼ ਜੋਤੀ, ਆਨਸਰ ਜਿਨ੍ਹਾਂ ਨੇ ਕੀਤਾ ਆਪਸ਼ਨ ਬੀ, ਗਵਰਨਰ ਜਿਹਨੂੰ ਰਾਜਪਾਲ ਵੀ ਬੋਲਦੇ ਆ, ਰਾਸ਼ਟਰਪਤੀ ਵਰਗੀ ਇਹਦੀ ਸਥਿਤੀ ਹੁੰਦੀ ਹੈ, ਠੀਕ ਹੈ? ਰਾਸ਼ਟਰਪਤੀ ਕੇਂਦਰ ਵਿੱਚ ਹੁੰਦਾ ਹੈ ਤੇ ਜਿਹੜਾ ਗਵਰਨਰ ਜਾਂ ਰਾਜਪਾਲ ਹੈ ਇਹ ਰਾਜਾਂ ਦੇ ਵਿੱਚ ਹੁੰਦਾ ਹੈ। ਰਿਪਬਲਿਕ ਸਿਸਟਮ ਜਿਹਨੂੰ ਗਣਰਾਜ ਸਿਸਟਮ ਕਹਿੰਦੇ, ਕਿਹੜੇ ਦੇਸ਼ ਤੋਂ ਲਿਆ ਗਿਆ ਸੀ? ਐਮਰਜੈਂਸੀ ਜਰਮਨੀ ਤੋਂ ਲਈ ਗਈ। ਮਹਾਦੋਸ਼ ਤੇ ਨਿਆਇਕ ਪੁਨਰ ਨਿਰੀਖਣ ਜਿਹੜਾ ਹੈ ਅਮਰੀਕਾ ਤੋਂ ਲਿਆ ਗਿਆ। ਅਗਲਾ ਪ੍ਰਸ਼ਨ ਆ ਗਿਆ, ਰਿਪਬਲਿਕ ਸਿਸਟਮ ਜਿਹਨੂੰ ਗਣਰਾਜ ਸਿਸਟਮ ਬੋਲਦੇ ਪੰਜਾਬੀ ਦੇ ਵਿੱਚ, ਕਿਹੜੇ ਦੇਸ਼ ਤੋਂ ਲਿਆ ਗਿਆ ਸੀ? ਫਰਾਂਸ ਵਿੱਚੋਂ, ਰੂਸ ਵਿੱਚੋਂ, ਜਰਮਨੀ ਕਿ ਅਮਰੀਕਾ ਤੋਂ? ਪ੍ਰਸ਼ਨ ਨੰਬਰ 14, ਪ੍ਰਸ਼ਨ ਨੰਬਰ 14। ਸ਼ਾਬਾਸ਼, ਜਿਨ੍ਹਾਂ ਨੇ ਆਨਸਰ ਕੀਤਾ ਹੈ ਆਪਸ਼ਨ ਏ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਰਿਪਬਲਿਕ ਸਿਸਟਮ ਜਾਂ ਗਣਰਾਜ ਸਿਸਟਮ ਜਿਹੜਾ, ਇਹ ਫਰਾਂਸ ਦੀ ਨਕਲ ਹੈ। ਜਰਮਨੀ ਤੋਂ ਐਮਰਜੈਂਸੀ ਯਾਦ ਰੱਖਿਓ, ਅਮਰੀਕਾ ਤੋਂ ਨਿਆਇਕ ਪੁਨਰ ਨਿਰੀਖਣ, ਮਹਾਦੋਸ਼ ਜਿਹੜਾ ਲੱਗਦਾ ਰਾਸ਼ਟਰਪਤੀ ਤੇ, ਤੇ ਰਿਪਬਲਿਕ ਸਿਸਟਮ ਜਿਹੜਾ ਫਰਾਂਸ ਤੋਂ ਲਿਆ ਗਿਆ ਹੈ। ਨੈਕਸਟ ਆ ਜਾਓ ਪ੍ਰਸ਼ਨ ਨੰਬਰ 15, ਰਾਜ ਦੀ ਨੀਤੀ ਦੇ ਨਿਰਦੇਸ਼ਿਕ ਸਿਧਾਂਤ ਕਿਸ ਦੇਸ਼ ਦੀ ਨਕਲ ਹਨ? ਪ੍ਰਸ਼ਨ ਨੰਬਰ 15, ਰਾਜ ਦੀ ਨੀਤੀ ਦੇ ਨਿਰਦੇਸ਼ਿਕ ਸਿਧਾਂਤ ਜਿਹੜੇ, ਇਹ ਕਿਹੜੇ ਦੇਸ਼ ਦੀ ਨਕਲ ਹੈ? ਜਰਮਨੀ ਦੀ, ਇੰਗਲੈਂਡ ਦੀ, ਸੌਰੀ ਆਇਰਲੈਂਡ ਦੀ, ਅਫਰੀਕਾ ਦੀ ਕਿ ਸੋਵੀਅਤ ਸੰਘ ਦੀ? ਪ੍ਰਸ਼ਨ ਨੰਬਰ 15। ਬਿਲਕੁਲ ਸਾਰੇ ਜਣੇ ਆਨਸਰ ਕਰਨ ਦੀ ਕੋਸ਼ਿਸ਼ ਕਿਉਂ ਨਹੀਂ ਕਰਦੇ? ਜੋਤੀ ਵਡਿਆਲ ਸ਼ਾਬਾਸ਼, ਜੋਤੀ ਆਨਸਰ ਕਰ ਰਹੀ ਹੈ, ਬਾਕੀ ਸੋ ਗਏ? ਚਾਹ ਕੌਫੀ ਪੀ ਲਿਆ ਕਰੋ ਰਾਤ ਦੀ ਕਲਾਸ ਲਗਾਉਣ ਲਈ। ਰਾਜ ਦੀ ਨੀਤੀ ਦੇ ਨਿਰਦੇਸ਼ਿਕ ਸਿਧਾਂਤ ਜਿਹੜੇ ਆਇਰਲੈਂਡ ਨਕਲ ਕਰਕੇ ਐਡ ਹੋਏ ਸੀ। ਠੀਕ ਹੈ, ਨੈਕਸਟ ਪ੍ਰਸ਼ਨ ਨੰਬਰ 16, ਭਾਰਤੀ ਨਾਗਰਿਕਾਂ ਨੂੰ ਦਿੱਤੇ ਜਾਣ ਵਾਲੇ ਮੌਲਿਕ ਅਧਿਕਾਰ ਸੰਵਿਧਾਨ ਦੇ ਕਿਹੜੇ ਆਰਟੀਕਲ ਅਧੀਨ ਦਰਜ ਹੈ ਵੀ? ਫੰਡਾਮੈਂਟਲ ਰਾਈਟਸ ਸੰਵਿਧਾਨ ਦੇ ਕਿਹੜੇ ਆਰਟੀਕਲ 'ਚ ਦਰਜ ਹੈ? 12 ਤੋਂ 35, 14 ਤੋਂ 18, 14 ਤੋਂ 28 ਕੀ 14 ਤੋਂ 25? ਆਰਟੀਕਲ ਦੱਸਣਾ ਹੈ, ਪੇਪਰ ਦੇ ਵਿੱਚ ਕਾਫੀ ਵਾਰ ਇਹ ਵਾਲਾ ਪ੍ਰਸ਼ਨ ਰਿਪੀਟ ਹੋ ਗਿਆ ਹੈ। ਠੀਕ ਹੈ, ਪ੍ਰਸ਼ਨ ਨੰਬਰ 16। ਸ਼ਾਬਾਸ਼, ਜਿਨ੍ਹਾਂ ਨੇ ਆਨਸਰ ਕੀਤਾ ਆਪਸ਼ਨ ਏ, ਆਰਟੀਕਲ 12 ਤੋਂ ਲੈ ਕੇ ਆਰਟੀਕਲ 35 ਤੱਕ ਜਿਹੜੇ ਹੈ ਮੌਲਿਕ ਅਧਿਕਾਰਾਂ ਦਾ ਵਰਣਨ ਕਰਦੇ ਹੈ। ਠੀਕ ਹੈ, ਨੈਕਸਟ, ਭਾਰਤ ਦੇ ਮੂਲ ਸੰਵਿਧਾਨ ਵਿੱਚ ਕਿੰਨੇ ਮੌਲਿਕ ਅਧਿਕਾਰ ਦਰਜ ਸਨ? ਸ਼ਾਬਾਸ਼, 23 ਜਣੇ ਆ ਕਲਾਸ ਵਿੱਚ, ਜਿਨ੍ਹਾਂ ਨੇ ਅਜੇ ਤੱਕ ਲਾਈਕ ਨਹੀਂ ਕੀਤਾ ਲਾਈਕ ਨੋ। ਸ਼ਾਬਾਸ਼, ਹਾਂਜੀ 24 ਜਣੇ।
ਬਈ ਐਚ ਟੈਟ ਦੀ ਵੀ ਡੇਟ ਆ ਗਈ, ਐਚ ਟੈਟ ਵੀ ਫਿਲ ਹੋਣ ਲੱਗ ਗਿਆ, CTET ਵੀ ਫਿਲ ਹੋ ਗਿਆ ਏ, ਠੀਕ ਹੈ। ਫਰਵਰੀ ਦੇ ਵਿੱਚ CTET ਵੀ ਹੋ ਜਾਣਾ। ਹੁਣ ਤੁਸੀਂ ਆਪਣੀ ਤਿਆਰੀ ਪੂਰੀ ਕਰ ਲਓ। ਤਿਆਰੀ ਆਪਣੀ ਜਿਨ੍ਹਾਂ ਨੇ ਨਹੀਂ ਸ਼ੁਰੂ ਕੀਤੀ, ਸ਼ੁਰੂ ਕਰ ਦਿਓ। ਤੁਹਾਡਾ ਪੇਪਰ ਮੈਂ ਤੁਹਾਨੂੰ ਕਹਿ ਦਿੰਦੀ ਹਾਂ 2026 ਦੀ ਸਟਾਰਟਿੰਗ ਦੇ ਵਿੱਚ ਹੀ, ਠੀਕ ਹੈ। ਤੁਹਾਡਾ ਪੇਪਰ ਮਈ ਜੂਨ ਤੋਂ ਪਹਿਲਾਂ ਪਹਿਲਾਂ, ਜੂਨ ਦੀਆਂ ਛੁੱਟੀਆਂ ਤੋਂ ਪਹਿਲਾਂ ਪਹਿਲਾਂ ਕਦੇ ਵੀ ਆ ਸਕਦਾ ਹੈ। ਸੋ ਆਪਣੀ ਤਿਆਰੀ ਜਿਹੜੀ ਇਹਨੂੰ ਸਟਾਰਟ ਕਰ ਦਿਓ। ਪ੍ਰਸ਼ਨ ਨੰਬਰ 17 ਪਾ ਕੇ ਆਨਸਰ ਕਰੋ। ਜਿਨ੍ਹਾਂ ਨੇ ਆਨਸਰ ਕੀਤਾ ਸੀ ਆਪਸ਼ਨ ਸੀ, ਭਾਰਤ ਦੇ ਮੂਲ ਸੰਵਿਧਾਨ ਦੇ ਵਿੱਚ ਕਿੰਨੇ ਅਧਿਕਾਰ ਸੀਗੇ? ਮੌਲਿਕ ਅਧਿਕਾਰ 7। ਸੱਤਵਾਂ ਮੌਲਿਕ ਅਧਿਕਾਰ ਸੀਗਾ ਜਾਇਦਾਦ ਦਾ ਅਧਿਕਾਰ, ਇਹਨੂੰ ਬਾਅਦ ਵਿੱਚ ਕੱਟ ਦਿੱਤਾ ਗਿਆ ਸੀ, ਠੀਕ ਹੈ। ਸੰਵਿਧਾਨ ਦੀ ਕਿਹੜੀ ਧਾਰਾ ਬੱਚਿਆਂ ਦੀ ਮਜ਼ਦੂਰੀ ਤੇ ਰੋਕ ਲਗਾਉਂਦੀ ਹੈ? ਸ਼ਾਬਾਸ਼। ਸੰਵਿਧਾਨ ਦੀ ਕਿਹੜੀ ਧਾਰਾ ਬੱਚਿਆਂ ਦੀ ਮਜ਼ਦੂਰੀ ਤੇ ਰੋਕ ਲਗਾਉਂਦੀ ਹੈ? ਸ਼ਾਬਾਸ਼। ਪ੍ਰਸ਼ਨ ਨੰਬਰ 18 ਤੇ, ਪ੍ਰਸ਼ਨ ਨੰਬਰ 18 ਪਾ ਕੇ ਆਨਸਰ ਕਰਨਾ ਹੈ। ਧਾਰਾ 24, ਧਾਰਾ 23, ਧਾਰਾ 25 ਕੀ ਧਾਰਾ 19? ਇੱਥੇ ਧਾਰਾ ਲਿਖ ਹੋ ਗਿਆ ਏ, ਕਈ ਵਾਰ ਬੋਲ ਕੇ ਜਿਹੜਾ ਹੈ ਉਹ ਕਰਨਾ ਪੈਂਦਾ ਆ। ਠੀਕ ਹੈ, ਇਹਨੂੰ ਤਾਂ ਹੀ ਕਰ ਲਓ। ਸੰਵਿਧਾਨ ਦੀ ਕਿਹੜੀ ਧਾਰਾ ਬੱਚਿਆਂ ਦੀ ਮਜ਼ਦੂਰੀ ਤੇ ਰੋਕ ਲਗਾਉਂਦੀ ਹੈ? ਉਹ ਹੈ ਬਈ ਧਾਰਾ 24, ਠੀਕ ਹੈ। ਧਾਰਾ 24 ਜਿਹੜੀ ਬੱਚਿਆਂ ਦੀ ਮਜ਼ਦੂਰੀ ਤੇ, ਬਾਲ ਮਜ਼ਦੂਰੀ ਤੇ ਰੋਕ ਲਗਾਉਂਦੀ ਹੈ। ਹਾਂਜੀ, ਨੈਕਸਟ ਆ ਜਾਓ। ਸੰਵਿਧਾਨ ਦੀ ਕਿਹੜੀ ਧਾਰਾ ਕਿਸੇ ਧਰਮ ਨੂੰ ਮੰਨਣ ਤੇ ਉਸ ਤੇ ਅਮਲ ਕਰਨ ਦੀ ਆਜ਼ਾਦੀ ਦਿੰਦੀ ਹੈ? ਸੰਵਿਧਾਨ ਦੀ ਕਿਹੜੀ ਧਾਰਾ ਕਿਸੇ ਵੀ ਧਰਮ ਨੂੰ ਮੰਨਣ ਤੇ ਉਹਦੇ ਤੇ ਅਮਲ ਕਰਨ ਦੀ, ਮੰਨ ਲਓ ਮੇਰੀ ਮਰਜ਼ੀ ਹੈ, ਮੈਂ ਸਿੱਖ ਧਰਮ ਨੂੰ ਮਨਾ ਸਕਦੀ ਹਾਂ, ਮਤਲਬ ਕਿ ਸੌਰੀ, ਠੀਕ ਹੈ, ਇਹ ਮੇਰੇ ਤੇ ਡਿਪੈਂਡ ਹੈ।
ਮੰਨ ਲਓ ਮੇਰੀ ਮਰਜ਼ੀ ਹੈ।
ਮੈਂ ਸਿੱਖ ਧਰਮ ਨੂੰ ਆਪਣਾ ਧਰਮ ਬਣਾ ਸਕਦੀ ਹਾਂ, ਈਸਾਈ ਧਰਮ ਨੂੰ ਮੰਨ ਸਕਦੀ ਹਾਂ, ਹਿੰਦੂ ਧਰਮ ਨੂੰ ਮੰਨ ਸਕਦੀ, ਮੁਸਲਮਾਨ ਧਰਮ ਨੂੰ, ਇਸਲਾਮ ਧਰਮ ਨੂੰ ਮੰਨ ਸਕਦੀ, ਠੀਕ ਹੈ। ਇਹਦੇ ਅਧਿਕਾਰ ਮੈਨੂੰ ਕਿਹਨੇ ਦਿੱਤਾ ਕਿ ਮੈਂ ਕੋਈ ਵੀ ਧਰਮ ਨੂੰ ਮੰਨ ਸਕਦੀ ਹਾਂ, ਉੱਤੇ ਅਮਲ ਕਰ ਸਕਦੀ ਹਾਂ ਤੇ ਆਪਣੇ ਉਸੇ ਧਰਮ ਦੇ ਅਨੁਸਾਰ ਚੱਲ ਸਕਦੀ ਹਾਂ। ਇਹ ਅਧਿਕਾਰ ਦਿੱਤਾ ਸਾਨੂੰ ਧਾਰਾ 19 ਨੇ, ਬਿਲਕੁਲ, ਨੋ ਸੌਰੀ, ਧਾਰਾ 25 ਨੇ, ਠੀਕ ਹੈ। ਜਿਨ੍ਹਾਂ ਨੇ ਆਨਸਰ ਕੀਤਾ ਹੈ ਆਪਸ਼ਨ ਬੀ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਆਰਟੀਕਲ 25 ਸਾਨੂੰ ਕੋਈ ਵੀ ਧਰਮ ਮੰਨਣ, ਉੱਤੇ ਅਮਲ ਕਰਨ, ਉਹਨੂੰ ਅਪਣਾਉਣ ਦੀ ਪੂਰੀ ਆਜ਼ਾਦੀ ਦਿੰਦਾ ਹੈ, ਠੀਕ ਹੈ। ਜੇ ਸੰਵਿਧਾਨ ਨਾ ਹੁੰਦਾ ਤੇ ਸਾਡੀ ਆਹ ਜ਼ਿੰਦਗੀ ਨਾ ਹੁੰਦੀ, ਅਸੀਂ ਅੱਜ ਆਪਣੇ ਹੱਕ ਵਾਸਤੇ ਲੜ ਰਹੇ ਹਾਂ, ਉਹ ਅਸੀਂ ਲੜਦੇ ਨਾ ਹੁੰਦੇ, ਠੀਕ ਹੈ।
ਅਸੀਂ ਆਪਣੀ ਜ਼ਿੰਮੇਵਾਰੀ ਪੂਰੀ ਸਮਝਦੇ ਹਾਂ, ਅਧਿਕਾਰ ਕਰਤੱਵ ਚੰਗੀ ਤਰ੍ਹਾਂ ਸਮਝਦੇ ਹਾਂ, ਇਹ ਅਧਿਕਾਰ ਹੈ, ਇਹ ਮੇਰੀ ਲਿਮਿਟ ਹੈ, ਮੈਂ ਇਹ ਤੋਂ ਕ੍ਰੋਸ ਨਹੀਂ ਕਰਨਾ। ਪਰ ਸਾਡੀ ਗੌਰਮੈਂਟ ਜਿਹੜੀ ਅਸੀਂ ਹੀ ਚੁਣਦੇ ਹਾਂ, ਉਹ ਆਪਣੀ ਲਿਮਿਟ ਕ੍ਰੋਸ ਕਰ ਦਿੰਦੀ ਹੈ। ਕਿਵੇਂ ਕਰ ਦਿੰਦੀ ਹੈ? ਜਦੋਂ ਸਾਨੂੰ ਪੜ੍ਹੇ ਲਿਖਿਆਂ ਨੂੰ ਬੇਰੁਜ਼ਗਾਰ ਰੱਖਦੀ ਹੈ। ਦੂਸਰੀ ਗੱਲ, ਜਦੋਂ ਅਸੀਂ ਆਪਣੇ ਹੱਕਾਂ ਵਾਸਤੇ ਲੜਾਈ ਕਰਦੇ ਹਾਂ, ਲੜਾਈ ਵੀ ਕੀ ਕਰਦੇ ਹਾਂ, ਆਪਣੇ ਹੱਕ ਮੰਗਦੇ ਹਾਂ, ਤੇ ਸਾਡੇ ਉੱਤੇ ਕੀ ਕਰਵਾਉਂਦੀ ਹੈ? ਲਾਠੀ ਚਾਰਜ ਜਾਂ ਕੋਈ ਵੀ ਕਾਨੂੰਨੀ ਕਾਰਵਾਈ ਕਰਕੇ ਸਾਡੇ ਉੱਤੇ ਕੋਈ ਨਾ ਕੋਈ ਮਾਮਲਾ ਦਰਜ ਕਰ ਦਿੰਦੀ ਹੈ। ਸਾਡੀ ਸਰਕਾਰ ਆਪਣੀ ਜ਼ਿੰਮੇਵਾਰੀਆਂ ਤੋਂ ਭੱਜਦੀ ਹੈ। ਠੀਕ ਹੈ। ਨੈਕਸਟ ਪ੍ਰਸ਼ਨ ਨੰਬਰ B, ਰਾਜ ਦੀ ਨੀਤੀ ਦੇ ਨਿਰਦੇਸ਼ਿਕ ਸਿਧਾਂਤ ਜਿਹੜੇ ਆਇਰਲੈਂਡ ਦੇਸ਼ ਦੀ ਨਕਲ ਕਰਕੇ ਸੰਵਿਧਾਨ ਦੇ ਵਿੱਚ ਐਡ ਹੋਏ ਆ, ਸੰਵਿਧਾਨ ਦੀ ਕਿਹੜੀ ਧਾਰਾ ਅਧੀਨ ਦਰਜ ਹੈ? ਧਾਰਾ 36 ਤੋਂ 51, ਧਾਰਾ 24 ਤੋਂ 35, ਧਾਰਾ 75 ਤੋਂ 85 ਕੀ ਧਾਰਾ 19 ਤੋਂ 29? ਮਹੱਤਵਪੂਰਨ ਪ੍ਰਸ਼ਨ ਹੈ ਵੀ ਆਰਟੀਕਲ। ਸ਼ਾਬਾਸ਼। ਸੋ ਜਿਨ੍ਹਾਂ ਨੇ ਆਨਸਰ ਕੀਤਾ ਹੈ ਆਪਸ਼ਨ ਏ, ਧਾਰਾ ਜਾਂ ਆਰਟੀਕਲ 36 ਤੋਂ 51 ਤੱਕ ਜਿਹੜੇ ਰਾਜ ਦੀ ਨੀਤੀ ਦੇ ਨਿਰਦੇਸ਼ਿਕ ਸਿਧਾਂਤਾਂ ਦਾ ਵਰਣਨ ਕਰਦੇ ਆ। ਸੋ ਇਹ ਸੀ ਬਈ ਅੱਜ ਦੀ ਕਲਾਸ। ਉਮੀਦ ਕਰਦੀ ਹਾਂ ਕਲਾਸ ਤੁਹਾਨੂੰ ਵਧੀਆ ਤੇ ਇੰਟਰਸਟਿਡ ਲੱਗੀ ਹੋਏਗੀ। ਠੀਕ ਹੈ, ਜੇ ਕਲਾਸ ਵਧੀਆ ਲੱਗੀ ਹੈ, ਕੁਝ ਨਵਾਂ ਸਿੱਖਣ ਨੂੰ ਮਿਲਿਆ ਹੈ, ਨਾਲ ਦੀ ਨਾਲ ਤੁਹਾਡੇ ਜਿਹੜੀ ਜੋ ਵੀ ਗੱਲ ਕਰਵਾਈ ਗਈ ਹੈ, ਜੋ ਵੀ ਕੁਐਸਚਨ ਕਰਵਾਏ ਗਏ ਹੈ, ਤੁਹਾਡੀ ਦਿਮਾਗ ਵਿੱਚ ਘਰ ਕਰ ਗਿਆ, ਫਿੱਟ ਹੋ ਗਿਆ, ਤਾਂ ਕਮੈਂਟ ਕਰਕੇ ਜ਼ਰੂਰ ਦੱਸ ਕੇ ਜਾਇਆ ਕਰੋ ਕਿ ਕਲਾਸ ਤੁਹਾਨੂੰ ਕਿਵੇਂ ਦੀ ਲੱਗਦੀ ਹੈ। ਠੀਕ ਹੈ, ਤੁਹਾਡੇ ਇਹ ਕਮੈਂਟ, ਤੁਹਾਡਾ ਇਹ ਲਾਈਕ ਤੇ ਤੁਹਾਡਾ ਸ਼ੇਅਰ ਸਾਡੇ ਵਾਸਤੇ ਬਹੁਤ ਖਾਸ ਹੁੰਦੇ ਆ। ਠੀਕ ਹੈ, ਸੋ ਤੁਸੀਂ ਸਾਡੇ ਲਈ ਖਾਸ ਕਰਦੇ ਹੋ ਤਾਂ ਤੁਹਾਡੇ ਵਾਸਤੇ ਵੀ ਕੁਝ ਖਾਸ ਹੈ। ਮੈਰੀ ਕ੍ਰਿਸਮਸ ਨੂੰ ਮੁੱਖ ਰੱਖਦੇ ਹੋਏ 28 ਦਸੰਬਰ ਤੱਕ ਤੁਹਾਨੂੰ PSTET paper 1 ਤੇ ਪੇਪਰ 2 ਲਈ ਜੋ ਵੀ ਕੋਰਸ ਤੁਹਾਨੂੰ MSW study app ਵੱਲੋਂ ਕਰਵਾਏ ਜਾਂਦੇ, ਉਹਨਾਂ ਕੋਰਸਿਸ ਦੇ ਉੱਤੇ 25% ਦਾ ਜਿਹੜਾ ਡਿਸਕਾਊਂਟ ਦਿੱਤਾ ਜਾ ਰਿਹਾ। ਇਸ ਡਿਸਕਾਊਂਟ ਦਾ ਬੈਨੀਫਿਟ ਲੈਣਾ ਤੇ 28 ਦਸੰਬਰ ਤੋਂ ਪਹਿਲਾਂ ਪਹਿਲਾਂ ਤੁਸੀਂ ਲੈ ਲਿਓ। ਪੇਪਰ 1 ETT ਵਾਲਿਆਂ ਨੂੰ ਵੀ ਡਿਸਕਾਊਂਟ ਹੈ ਫੁੱਲ ਕੋਰਸ ਉੱਤੇ 25% ਦਾ, ਤੇ ਪੇਪਰ 2 SST ਵਾਲੇ ਜਿਹੜੇ ਉਹਨਾਂ ਨੂੰ ਵੀ, ਠੀਕ ਹੈ, 25% ਦਾ ਡਿਸਕਾਊਂਟ ਹੈ। ਤੇ ਜਿਹੜੇ ਪੇਡ ਕੋਰਸ ਹੈ, ਇਹਨਾਂ ਦੀ 1 ਸਾਲ ਦੀ ਵੈਲਿਡਿਟੀ ਹੈ। ਚਾਹੇ ਪੇਪਰ 1 ਦੇਣਾ, ਪੇਪਰ 2 ਦੇਣਾ, ਦੋਨਾਂ ਪੇਪਰਾਂ ਦੀ CDP, Punjabi, English ਤਿੰਨ ਸਬਜੈਕਟ ਸੇਮ ਹੈ, ਸਿਲੇਬਸ ਤੇ ਪੈਟਰਨ ਸੇਮ ਹੈ। ਜੇਕਰ ਤਿੰਨ ਹੀ ਸਬਜੈਕਟ ਦੀ ਤਿਆਰੀ ਕਰਨੀ ਹੈ ਤਾਂ 1399 ਰੁਪਏ ਵਿੱਚ ਤੁਹਾਨੂੰ ਮਿਲੇਗਾ, ਪਰ 28 ਦਸੰਬਰ ਤੱਕ ਇਸ ਕੋਰਸ ਉੱਤੇ ਵੀ 25% ਦਾ ਡਿਸਕਾਊਂਟ ਹੈ। ਬਈ ਡਿਸਕਾਊਂਟ ਦਾ ਬੈਨੀਫਿਟ ਕਿੱਥੇ ਮਿਲੇਗਾ ਤੁਹਾਨੂੰ? ਇਸ ਐਪ ਨੂੰ ਇੰਸਟਾਲ ਕਰਕੇ। ਕੋਈ ਵੀ ਇਨਫੋਰਮੇਸ਼ਨ ਲੈਣੀ ਹੈ, ਤੁਸੀਂ ਸਾਨੂੰ ਇਸ ਨੰਬਰ, ਜਿਹੜਾ ਤੁਹਾਨੂੰ ਨੰਬਰ ਸਕਰੀਨ ਤੇ ਦਿਖ ਰਿਹਾ, ਇਸ ਨੰਬਰ ਤੇ ਕਾਲ ਮੈਸੇਜ ਕਰ ਸਕਦੇ ਹੋ।
ਠੀਕ ਹੈ ਬਈ, ਫ੍ਰੀ ਕਲਾਸਾਂ ਦੇ ਪੇਡ ਕੋਰਸ ਤੇ ਆਫਰ ਦੇ ਨਾਲ ਨਾਲ ਫ੍ਰੀ ਕਲਾਸਾਂ ਜਿਹੜੀਆਂ ਡੇਲੀ ਲੱਗਦੀਆਂ, 8:30 ਲੱਗਦੀ ਹੈ ਕਲਾਸ ਤੁਹਾਡੀ ਪੋਲੀਟੀਕਲ ਦੀ। ਮੇਰੇ ਵੱਲੋਂ ਇਹ ਕਲਾਸ ਨਾਲ ਜ਼ਰੂਰ ਜ਼ਰੂਰ ਜੁੜਨਾ। ਜੇਕਰ ਅਜੇ ਤੱਕ ਟੈਲੀਗ੍ਰਾਮ ਤੇ WhatsApp ਨੂੰ ਜੁਆਇਨ ਨਹੀਂ ਕੀਤਾ, ਟੈਲੀਗ੍ਰਾਮ ਤੇ WhatsApp ਨੂੰ ਜੁਆਇਨ ਕਰੋ। ਫ੍ਰੀ ਕਲਾਸਾਂ ਦਾ ਬੈਨੀਫਿਟ ਤੁਹਾਨੂੰ ਇਹਨਾਂ ਦੋ ਸਾਧਨਾਂ ਰਾਹੀਂ ਹੀ ਮਿਲੇਗਾ। ਸੋ ਅੱਜ ਦੀ ਕਲਾਸ ਵਿੱਚ ਇੰਨਾ ਹੀ। Thank you so much, thanks for watching, take care.